40 ਦਿਨਾਂ ਤੋਂ ਲਗਾਤਾਰ ਮੈਂ ਕੈਂਪੇਨ ਕਰ ਰਿਹਾ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੀ ਆ ਵੀ ਤੁਸੀਂ ਉਮੀਦਵਾਰਾਂ ਦਾ ਕਿਰਦਾਰ ਤੇ ਕਾਰਗੁਜ਼ਾਰੀ ਦੇਖ ਕੇ ਫੈਸਲੇ ਕਰੋ ਮੇਰੇ ਕੁਝ ਸਵਾਲ ਆ ਪਾਣੀ ਜਿਸ ਕਰਕੇ ਉਹ ਜੋ ਆਪ ਦਿਨ ਤੇ ਮੇਰੇ ਤੋਂ ਕੋਈ ਵੀ ਕੁਐਸਚਨ ਪੁੱਛਣਾ ਲਾਈਵ ਹੋ ਕੇ ਪੁੱਛਣਾ ਮੈਂ 28 ਤਰੀਕ ਨੂੰ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਸਵਾਲਾਂ ਦਾ ਜਿਹੜਾ ਜਵਾਬ ਦੇਵਾਂਗਾ ਪਰ ਕੇਂਦਰੀ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਜੀ ਉਹ ਜਿਹੜੇ ਕੇਂਦਰ ਦੇ ਅੰਦਰ ਵਜ਼ੀਰ ਰਹੇ। ਟਾਲੀਆਂ ਘਟਕਾ ਕੇ ਮਹਿੰਗਾਈ ਦੇ ਖਿਲਾਫ ਜਿਹੜਾ ਬੀਜੇਪੀ ਦੇ ਖਿਲਾਫ ਧਰਨੇ ਵੀ ਕਰਦੇ ਰਹੇ, ਪ੍ਰਦਰਸ਼ਨ ਵੀ ਕਰਦੇ ਰਹੇ। ਔਰ ਜਦੋਂ ਕਾਂਗਰਸ 'ਚ ਸੀਗੇ, ਗ੍ਰਾਮ ਮੰਦਰ ਦਾ ਵਿਰੋਧ ਵੀ ਕਰਦੇ ਰਹੇ। ਕੀ ਤੁਸੀਂ ਉਸ ਸਟੈਂਡ ਤੇ ਅੱਜ ਵੀ ਕਾਇਮ ਆ ਜਾਂ ਪਟਕਾ ਪਵਾ ਕੇ ਉਹ ਜਿਹੜਾ ਸਟੈਂਡ ਆ ਤੁਹਾਡਾ ਬਦਲ ਗਿਆ ਕਿਰਪਾ ਕਰਕੇ? ਪੰਜਾਬ ਦੇ ਲੋਕਾਂ ਨੂੰ ਇਹ ਜਰੂਰ ਕਲੀਅਰ ਕਰਨਾ ਹੈ। ਨਮਸਕਾਰ ਦੋਸਤੋ ਮੈਂ ਤੁਹਾਡਾ ਆਪਣਾ ਐਨਕੇ ਸ਼ਰਮਾ ਉਮੀਦਵਾਰ ਲੋਕ ਸਭਾ ਹਲਕਾ ਪਟਿਆਲਾ ਸ਼੍ਰੋਮਣੀ ਅਕਾਲੀ ਦਲ ਪਿਛਲੇ 40 ਦਿਨਾਂ ਤੋਂ ਲਗਾਤਾਰ ਮੈਂ ਕੰਪੇਨ ਕਰ ਰਿਹਾ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੀ ਆ ਵੀ ਤੁਸੀਂ ਉਮੀਦਵਾਰਾਂ ਦਾ ਕਿਰਦਾਰ ਤੇ ਕਾਰਗੁਜ਼ਾਰੀ ਦੇਖ ਕੇ ਫੈਸਲੇ ਕਰੋ ਸੋ ਮੈਂ ਬੇਨਤੀ ਕਰ ਰਿਹਾ ਵੀ ਸਾਡੇ ਜਿਹੜੇ ਸਤਾਰਯੋਗ ਤਿੰਨੋ ਹੀ ਉਮੀਦਵਾਰ ਮੇਰੇ ਕੁਝ ਸਵਾਲ ਆ ਪੰਜ ਇਸ ਕਰਕੇ ਉਹ ਜਿਹੜਾ ਆਪ ਦੇਣ ਤੇ ਮੇਰੇ ਤੋਂ ਕੋਈ ਵੀ ਕੁਐਸਚਨ ਪੁੱਛਣਾ ਲਾਈਵ ਹੋ ਕੇ ਪੁੱਛਣ ਅਖਬਾਰ 'ਚ ਪੁੱਛਣ ਮੀਡੀਆ ਰਾਹੀਂ ਪੁੱਛਣ ਮੈਂ 28 ਤਰੀਕ ਨੂੰ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਸਵਾਲਾਂ ਦਾ ਜਿਹੜਾ ਜਵਾਬ ਦੇਵਾਂਗਾ ਮੇਰੇ ਜਿਹੜੇ ਪੰਜ ਕੁਐਸਚਨ ਆ ਪਹਿਲਾ ਤਾਂ ਕੇਂਦਰੀ ਮੰਤਰੀ ਜਿਹੜੇ ਬੀਬਾ ਕੇਂਦਰੀ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਜੀ ਉਹ ਆ ਜਿਹੜੇ ਕੇਂਦਰ ਦੇ ਅੰਦਰ ਵਜ਼ੀਰ ਰਹੀ ਔਰ ਥਾਲੀਆਂ ਘਟਕਾ ਕੇ ਮਹਿੰਗਾਈ ਦੇ ਖਿਲਾਫ ਜਿਹੜਾ ਬੀਜੇਪੀ ਦੇ ਖਿਲਾਫ ਧਰਨੇ ਵੀ ਕਰਦੇ ਰਹੇ ਪ੍ਰਦਰਸ਼ਨ ਵੀ ਕਰਦੇ ਰਹੇ ਔਰ ਜਦੋਂ ਕਾਂਗਰਸ ਚ ਸੀਗੇ ਗ੍ਰਾਮ ਮੰਦਰ ਦਾ ਵਿਰੋਧ ਵੀ ਕਰਦੇ ਰਹੇ ਕੀ ਤੁਸੀਂ ਉਸ ਸਟੈਂਡ ਤੇ ਅੱਜ ਵੀ ਕਾਇਮ ਆ ਜਾਂ ਫਟਕਾ ਪਵਾ ਕੇ ਉਹ ਜਿਹੜਾ ਸਟੈਂਡ ਆ ਤੁਹਾਡਾ ਬਦਲ ਗਿਆ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਜਰੂਰ ਕਲੀਅਰ ਕਰੋ ਫਿਰ ਤੁਸੀਂ 20 ਸਾਲ ਲਗਾਤਾਰ ਮੈਂਬਰ ਪਾਰਲੀਮੈਂਟ ਰਹੇ ਆ ਜੇ ਪੂਰੇ ਲੋਕ ਸਭਾ ਹਲਕੇ ਚ ਕਿਹੜਾ ਜਿਹੜਾ ਵੱਡਾ ਪ੍ਰੋਜੈਕਟ ਤੁਸੀਂ ਲੈ ਕੇ ਆਈਆਂ ਜਿਸ ਦੇ ਨਾਲ 2-4000 ਨੌਜਵਾਨਾਂ ਨੂੰ ਜਿਹੜੀ ਨੌਕਰੀ ਮਿਲੀ ਹੋਏ ਕਿਰਪਾ ਕਰਕੇ ਉਹ ਵੀ ਕਲੀਅਰ ਕਰੋ ਫਿਰ ਜਿਹੜੀ 17ਵੀਂ ਲੋਕ ਸਭਾ ਦੇ ਕਾਰਜਕਾਲ ਕਾਲ ਦੌਰਾਨ ਨੌ ਹਲਕਿਆਂ ਦੇ ਅੰਦਰ ਤੁਸੀਂ ਆਪਣੀ ਜਿਹੜੀ ਤੁਹਾਡੀ ਡਿਸਕ੍ਰੀਸ਼ਨਰੀ ਗ੍ਰਾਂਟ ਹੁੰਦੀ ਆ ਕਿੰਨੇ ਹਲਕਿਆਂ ਚ ਕਿਹੜੇ-ਕਿਹੜੇ ਵਿਕਾਸ ਕਾਰਜ ਕਰਵਾਏ ਤੇ ਕਿੰਨੀ ਗ੍ਰਾਂਟ ਆ ਜਿਹੜੀ ਤੁਸੀਂ 5 ਸਾਲਾਂ ਦੇ ਅੰਦਰ ਖਰਚ ਕੀਤੀ ਔਰ ਚਾਰ ਵਾਰ ਤੁਸੀਂ ਮੈਂਬਰ ਪਾਰਲੀਮੈਂਟ ਰਹੇ ਆ ਛਤਰਾਣਾ ਚ ਔਰ ਜਿਹੜੀ ਇੱਥੇ ਦੇਵੀਗੜ੍ਹ ਚ ਹਰ ਸਾਲ ਟਾਂਗਰੀ ਔਰ ਠੱਗੜ ਜਿਹੜਾ ਹੜ ਲੈਂਦਾ ਕਿਸਾਨ ਵੀਰ ਹਰ ਸਾਲ ਭੋੜਾਂ ਤੋਂ ਆਪਣੀ ਜ਼ਮੀਨ ਨੂੰ ਬਚਾ ਕੇ ਤਦਰੀ ਕਰਕੇ ਦੁਬਾਰਾ ਫਿਰ ਫਸਲ ਉਗਾਉਂਦੇ ਆ ਤੁਸੀਂ ਠੱਗੜ ਦੇ ਪਾਣੀ ਨੂੰ ਬੰਨ੍ਹੇ ਲਾਉਣ ਵਾਸਤੇ ਚੱਕ ਡੈਮ ਬਣਨ ਵਾਸਤੇ ਕਿਹੜੇ ਉਪਰਾਲੇ ਕਰੀਏ ਕਿਰਪਾ ਕਰਕੇ ਚਾਨਣਾ ਔਰ ਥੋੜੇ ਹੀ ਹਲਕੇ ਚ ਪਟਿਆਲਾ 2 ਚ 24 ਪਿੰਡਾਂ ਦੀ ਜ਼ਮੀਨ ਨੇ ਅਕਵਾਇਰ ਜੀ ਤੁਹਾਡੇ ਦੱਸ ਮੁਤਾਬਕ ਤੁਸੀਂ ਉਹ ਸੜਕ ਬਣਾਉਣ ਦਾ 764 ਕਰੋੜ ਦਾ ਟੈਂਡਰ ਵੀ ਗੱਟਕਰੀ ਜਿੱਤੋਂ ਜਿਹੜਾ ਪਲੋਟ ਕਰਵਾਇਆ ਤੁਹਾਡੇ ਇੱਕ ਕੌਂਸਲਰ ਨੇ ਉਸ ਦਾ ਧੰਨਵਾਦ ਕੀਤਾ। ਸੋ ਕਿਰਪਾ ਕਰਕੇ ਮੈਨੂੰ ਦੱਸੋਗੇ ਕਿ ਆਹ ਉਹਨਾਂ 24 ਪਿੰਡਾਂ ਦੇ ਕਿਸਾਨਾਂ ਕਾਨੂੰਨ ਦੇ ਅਸਾਰ ਨਾਲ ਉਹਨਾਂ ਕਿਸਾਨਾਂ ਨੂੰ ਮਿਲ ਗਈ ਜੇ ਨਹੀਂ ਨਹੀਂ ਮਿਲੀ ਤਾਂ ਕੌਣ ਜ਼ਿੰਮੇਵਾਰ ਆ ਉਸ ਵਾਸਤੇ ਇਹ ਮੇਰੇ ਪੰਜ ਕੁਐਸਚਨ ਜਿਹੜੇ ਹੈ। ਮਹਾਰਾਣੀ ਪ੍ਰਨੀਤ ਕੌਰ ਜੀ ਤੋਂ ਔਰ ਡਾਕਟਰ ਧਰਮਵੀਰ ਕਾਂਧੀ ਜੀ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਦੱਸਣ ਕਿ ਤੁਸੀਂ ਜਦੋਂ ਪਹਿਲੀ ਵਾਰੀ ਆਮ ਆਦਮੀ ਪਾਰਟੀ ਤੋਂ ਚੋਣ ਲੜੀ ਉਸ ਟਾਈਮ ਤੁਸੀਂ ਕਿਹਾ ਸੀਗਾ ਕਿ ਕਾਂਗਰਸ ਦੇ ਦੀ ਸਭ ਤੋਂ ਪ੍ਰਿਸ਼ਤ ਪਾਰਟੀ ਹੈ ਔਰ ਕਾਂਗਰਸ ਨੇ Hindu Sikh ਭਾਈਚਾਰੇ 'ਤੇ ਛਾਂਜ ਖਤਮ ਕਰੀ ਔਰ ਕਾਂਗਰਸ ਦੇਸ਼ ਤੋਂ ਜਿਹੜਾ ਸਫਾਇਆ ਹੋਣਾ ਚਾਹੀਦਾ ਹੈ। ਕੀ ਤੁਸੀਂ ਅੱਜ ਤੁਸੀਂ ਪਾਰਟੀ ਬਦਲ ਕੇ ਕਾਂਗਰਸ ਦੀ ਸ਼ਾਮਲ ਹੋ ਗਈ। ਕੀ ਤੁਸੀਂ ਪਹਿਲਾਂ ਠੀਕ ਸੀਗੇ ਜਾਂ ਅੱਜ ਠੀਕ ਸੀਗੇ? ਕੀ ਤੁਸੀਂ ਅੱਜ ਭਸਤਾਚਾਰ ਜਿਹੜਾ ਉਹ ਕਬੂਲ ਕਰ ਲਿਆ ਜਾਂ ਕਾਂਗਰਸ ਅੱਜ ਭਸਤਾਚਾਰੀ ਨਹੀਂ ਰਹੀ ਔਰ ਕਾਂਗਰਸ ਦਾ ਹੱਥ ਹੈ ਜਿਹੜਾ ਉਹ ਕੁੰਡੀ ਪੰਜਾ ਨਹੀਂ ਗਿਆ। ਕਿਰਪਾ ਕਰਕੇ ਆਪਣੀ ਜਿਹੜੀ ਪੋਜੀਸ਼ਨ ਕਲੀਅਰ ਕਰੋ ਕਿ ਤੁਸੀਂ ਪਹਿਲਾਂ ਠੀਕ ਸੀ ਜਾਂ ਅੱਜ ਠੀਕ ਹੈ ਨਹੀਂ। ਤੁਸੀਂ ਸੰਸਦ ਦੇ ਅੰਦਰ ਪੰਜਾਬ ਦੇ ਕਿਸਾਨਾਂ ਵਾਸਤੇ, ਵਪਾਰੀਆਂ ਵਾਸਤੇ, ਮਜ਼ਦੂਰਾਂ ਵਾਸਤੇ ਔਰ ਕਰਮਚਾਰੀਆਂ ਲਈ ਕਿੰਨੇ ਕੁਐਸਚਨ ਜਿਹੜੇ ਪੁੱਛਿਆ ਔਰ ਕਿਸਾਨਾਂ ਦੇ ਹੱਕ 'ਚ ਕਿੰਨੀ ਕੁ ਵਾਰੀ ਲੋਕ ਸਭਾ ਦੇ ਅੰਦਰ ਡਟ ਕੇ ਜਿਹੜੇ ਖੜੇ ਆ ਜਦੋਂ ਤੁਸੀਂ ਪੰਜ ਵਾਰੀ ਮੈਂਬਰ ਪਰ 5 ਸਾਲ ਮੈਂਬਰ ਪਰ ਤੁਸੀਂ ਬਤੌਰ ਸੱਜਦ ਮੈਂਬਰ ਕੱਗਰ ਜਿਹੜਾ ਹਰ ਸਾਲ ਹੁਣਾਉਂਦਾ ਹੈਗਾ ਉਸ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਕਿਹੜੇ-ਕਿਹੜੇ ਉਪਰਾਲੇ ਕਰੇ ਔਰ ਕਿੰਨੇ ਵਾਰੀ ਲੋਕ ਸਭਾ ਦੇ ਅੰਦਰ ਇਸ ਬਾਰੇ ਗੱਲਬਾਤ ਕੀਤੀ ਔਰ ਹਟਕਾ ਪਟਿਆਲਾ ਦਾ ਪਛੜਾਪਣ ਦੂਰ ਕਰਨ ਵਾਸਤੇ ਤੁਹਾਡੇ ਵੱਲੋਂ ਅੱਜ ਮੈਂਬਰ ਲੋਕ ਸਭਾ ਕਿਹੜੇ ਉਪਰਾਲੇ ਕਰ ਰਹੇ ਹੋ ਔਰ ਮੇਰੀ ਬੇਨਤੀ ਆ ਵੀ ਇਹ ਵੀ ਕਲੀਅਰ ਕਰੋ ਕਿ ਤੁਸੀਂ 5 ਸਾਲ ਵਾਸਤੇ ਮੈਂਬਰ ਪਾਰਲੀਮੈਂਟ ਲੋਕ ਸਭਾ ਤੇ ਰਹੇ ਔਰ 5 ਸਾਲ ਹੀ ਤੁਸੀਂ ਲੋਕ ਸਭਾ ਐਜ ਮੈਂਬਰ ਲੋਕ ਸਭਾ ਜਿਹੜੀ ਉਹ ਤਨਖਾਹ ਵਿਡਰਾ ਕਰੀਏ ਤੁਸੀਂ ਕਿੰਨੇ ਪਰਸੈਂਟ ਜਿਹੜੀ ਹਾਜ਼ਰੀਆਂ ਤੁਹਾਡੀਆਂ ਲੋਕ ਸਭਾ ਦੇ ਅੰਦਰ ਰਹੀਆਂ ਗਈਆਂ ਜੇ ਇੰਨਾ ਜਿਹੜੀ ਮੇਰੀ ਜਾਣਕਾਰੀ ਮੁਤਾਬਕ 54 ਪਰਸੈਂਟ ਗੈਰ ਹਾਜ਼ਰੀਆਂ ਤੁਹਾਡੀਆਂ ਰਹੀਆਂ ਤੇ ਇਸ ਗੈਰ ਹਾਜ਼ਰੀ ਇਸ ਸਮੇਂ ਦੇ ਦੌਰਾਨ ਤੁਸੀਂ ਆਪਣੇ ਅਸਤੀਫਾ ਜਿਹੜੀ ਲੋਕ ਸਭਾ ਤੋਂ ਅਸਤੀਫਾ ਜਮਿਲੀ ਦਿੱਤਾ ਤਾਂ ਕਿ ਦੂਸਰਾ ਉਮੀਦਵਾਰ ਆ ਕੇ ਤੁਹਾਡੀ ਜਗ੍ਹਾ ਲੋਕ ਸਭਾ ਹਲਕਾ ਪਟਿਆਲਾ ਦਾ ਪ੍ਰਤੀ ਨਿਗਤ ਕਰ ਸਕਦਾ ਸੋ ਇਹ ਮੇਰੇ ਪੰਜ ਕੁਸਚਨ ਧਰਮੇ ਗਾਂਧੀ ਜੀ ਨੇ ਸਾਡੇ ਜ਼ਾਰੀ ਉਹਨਾਂ ਦਾ ਜੀ ਦਾ ਔਰ ਡਾਕਟਰ ਬਲਬੀਰ ਸਿੰਘ ਜੀ ਨੇ ਮੇਰੀ ਬੇਨਤੀ ਆ ਵੀ ਥੋੜੇ ਹਲਕੇ ਚ ਡਾਕਟਰ ਬਲਬੀਰ ਸਿੰਘ ਜੀ ਨੂੰ ਬੇਨਤੀ ਹੈ ਵੀ ਥੋੜੇ ਹਲਕੇ ਚ 24 ਪਿੰਡਾਂ ਦੀ ਜ਼ਮੀਨਾਂ ਜਿਹੜੀ ਉਹ ਰਿੰਗ ਰੋਡ ਵਾਸਤੇ ਇੱਕ ਪਰ ਤੇ ਜੋ ਦੱਸਿਆ ਗਿਆ ਰਿੰਗ ਰੋਡ ਦੀ ਜਿਹੜੀ ਜ਼ਮੀਨ ਦੀ ਐਂਟਰੀ ਆ 3D ਨੋਟੀਫਿਕੇਸ਼ਨ ਆ 2.5 ਸਾਲ ਪਹਿਲਾਂ ਜਿਹੜੀ ਰੈਵਨਿਊ ਰਿਕਾਰਡ ਚ ਐਂਟਰੀ ਹੋ ਚੁੱਕੀ ਹੈ ਜ਼ਮੀਨਦਾਰ ਨਾ ਉਹਦੇ ਤੇ ਲੋਨ ਲੈ ਸਕਦੇ ਆ ਨਾ ਉਹਨੂੰ ਵੇਚ ਸਕਦੇ ਤੁਸੀਂ 2.5 ਸਾਲਾਂ ਦੇ ਅੰਦਰ ਅੰਦਰ ਅੱਜ ਤੱਕ ਵੀ ਕਿਸਾਨਾਂ ਨੂੰ ਕੰਪਨਸੇਸ਼ਨ ਕਿਉਂ ਨਹੀਂ ਦੇ ਸਕਦੇ ਤੁਹਾਡੇ ਡਿਪਟੀ ਕਮਿਸ਼ਨਰ ਦੀ ਇੱਕ ਲੈਟਰ ਜਿਹੜੇ ਕਿਸਾਨ ਵੀਰ ਮੈਨੂੰ ਦੇਖ ਕੇ ਗਏ ਆ ਉਸ ਅਨਸਾਰ ਜਿਹੜੀ ਜ਼ਮੀਨ ਦੀ ਕੀਮਤ ਆ ਨੈਸ਼ਨਲ ਹਾਈਵੇ ਤੋਂ 2 ਕਿਲੇ ਦੂਰ 2 ਲੱਖ ਔਰ ਪਿੱਛੇ 18 ਲੱਖ ਰੁਪਏ ਪਰ ਕਿੱਲਾ ਜਿਹੜਾ ਰੇਟ ਬਣਦਾ ਹੈਗਾ ਤੇ ਉਸ ਦੇ ਫੈਕਟਰ ਲਾ ਕੇ ਕੀਮਤ ਤਈ ਜਾਣੀ ਜਦ ਕਿ ਕਾਨੂੰਨ ਦੇ ਹਿਸਾਬ ਨਾਲ 2 ਕਰੋੜ 88 ਲੱਖ ਰੁਪਏ ਕਿੱਲਾ ਜਿਹੜੇ بیس ਰੇਟ ਬਣਦਾ ਹੈਗਾ ਤੁਸੀਂ ਕਿਰਪਾ ਕਰਕੇ ਕਲੀਅਰ ਕਰੋ ਕਿ ਆ 2 ਲੱਖ ਰੁਪਏ ਕਿੱਲੇ ਨੂੰ ਪੰਜਾਬ ਚ ਕੋਈ ਜੰਗਲ ਦੀ ਜ਼ਮੀਨ ਵੀ ਮਿਲਦੀ ਹੈ ਤੁਸੀਂ ਕਿਸਾਨਾਂ ਨਾਲ ਇੰਨਾ ਵੱਡਾ ਧੋਖਾ ਕਿਉਂ ਕਰ ਰਹੇ ਆ ਇਹ ਜਰੂਰ ਪੰਜਾਬ ਦੇ ਲੋਕਾਂ ਨੂੰ ਕਲੀਅਰ ਕਰੋ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਫਿਰ ਤੁਸੀਂ ਕੇਜਰੀਵਾਲ ਤੇ ਭਗਵੰਤ ਮਾਨ ਜੀ ਤੋਂ ਮਾਤਾ ਕਸ਼ਲਿਆ ਹਸਤਾਲ ਦੇ ਇੱਕ ਬਾੜ ਦਾ ਨੀਂ ਪੱਥਰ ਜਿਹੜਾ ਉਦਘਾਟਨ ਦਾ ਨੀਂ ਪੱਥਰ ਰੱਖਾਇਆ ਸੀ ਕੀ ਉਹ ਥੋੜੀ ਸਰਕਾਰ ਚ ਕੰਪਲੀਟ ਹੋ ਗਿਆ ਜਿਹਦਾ ਉਦਘਾਟਨ ਕਰਿਆ ਤਾਂ ਜਾਂ ਉੱਥੇ ਤੁਹਾਡੀ ਕਾਰਗੁਜ਼ਾਰੀ ਕਿਹਾ ਜਿਹੜਾ ਉਹ ਜ਼ਰੂਰ ਉੱਥੇ ਦੱਸੋ ਵੀ ਤੁਸੀਂ ਕਿੰਨੇ ਪੈਸੇ ਉਸ ਜਿਹੜਾ ਮਾਤਾ ਕਸਲਿਆ ਬਾੜ ਦੇ ਅੰਦਰ ਲਾਏ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਤੁਹਾਡੀ ਕਾਰਗੁਜ਼ਾਰੀ ਕਿਹਾ ਫਿਰ ਤੁਸੀਂ ਨਾ ਜਿਹੜਾ ਮੈਨੀਫੈਸਟੋ ਦਾ ਕਰਦਾ ਫਿਰ ਤੁਸੀਂ ਕੇਜਰੀਵਾਲ ਤੇ ਭਗਵੰਤ ਮਾਨਜੀਤੋਂ ਮਾਤਾ ਕਸਲਿਆ ਹਸਤਾਲ ਦੇ ਇੱਕ ਬਾੜ ਦਾ ਨੀਂ ਪੱਥਰ ਜਿਹੜਾ ਉਦਘਾਟਨ ਦਾ ਨੀਂ ਪੱਥਰ ਰਖਾਇਆ ਸੀ ਕੀ ਉਹ ਤੁਹਾਡੀ ਸਰਕਾਰ ਚ ਕੰਪਲੀਟ ਹੋ ਗਿਆ ਇਹਦਾ ਅਧਿਕਾਟਨ ਕਰਿਆ ਤਾਂ ਜਾਂ ਉੱਥੇ ਤੁਹਾਡੀ ਕਾਰਗੁਜ਼ਾਰੀ ਕਿਹਾ ਜਿਹੜਾ ਉਹ ਜ਼ਰੂਰ ਉੱਥੇ ਦੱਸੋ ਵੀ ਤੁਸੀਂ ਕਿੰਨੇ ਪੈਸੇ ਉਸ ਜਿਹੜਾ ਮਾਤਾ ਕੁਸਲਿਆ ਬਾੜ ਦੇ ਅੰਦਰ ਲਾਏ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਤੁਹਾਡੀ ਕਾਰਗੁਜ਼ਾਰੀ ਕਿਹਾ ਫਿਰ ਤੁਸੀਂ ਨਾ ਜਿਹੜਾ ਮੈਨੀਫੈਸਟੋ ਦਾ ਜਦੋਂ ਇਲੈਕਸ਼ਨਾਂ ਦੇ ਅੰਦਰ ਆਮ ਆਦਮੀ ਪਾਰਟੀ ਨੇ ਚੋਣ ਲੜੀ ਆ 16 ਹਸਤਾਲ ਬਣਾਉਣ ਦੀ ਕਮਿਟਮੈਂਟ ਪੰਜਾਬ ਦੇ ਲੋਕਾਂ ਨਾਲ ਕੀਤੀ ਆ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕਰਕੇ 92 ਐਮਐਲਏ ਜਿਤਾਏ ਸੀਗੇ ਤੁਸੀਂ ਹੈਲਥ ਮਿਨਿਸਟਰ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ ਵੀ ਇਹਨਾਂ 16 17 ਜੋ 2.5 ਸਾਲ ਦੇ ਅੰਦਰ ਘੱਟ ਤੋਂ ਘੱਟ 8 ਤਾਂ ਕੰਪਲੀਟ ਹੋਣੇ ਚਾਹੀਦੇ ਸੀਗੇ ਤੁਸੀਂ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ ਵੀ ਕਿੰਨੇ ਹਸਪੀਟਲ ਆ ਜਿਹੜੇ ਵੱਡੇ ਮੈਡੀਕਲ ਕਾਲਜ ਜਿਹੜੇ ਤੁਸੀਂ 16 ਬਣਾਉਣੇ ਸੀਗੇ 16 ਮੈਡੀਕਲ ਕਾਲਜਾਂ ਚੋਂ ਕਿੰਨੇ ਮੈਡੀਕਲ ਕਾਲਜ ਤੁਸੀਂ ਕੰਪਲੀਟ ਕਰਦੇ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਤੁਸੀਂ ਦੱਸੋ ਇਹ ਵੀ ਤੁਸੀਂ ਦੱਸੋ ਵੀ ਜਿਹੜੇ ਤੁਸੀਂ ਸਾਡੇ ਬਣਾਏ ਸ਼੍ਰੋਮਣੀ ਅਕਾਲੀ ਗੁਰਦਵਾਰੇ ਸਰਕਾਰ ਸਮੇਂ ਜਿਹੜੇ ਸੇਵਾ ਕੇਂਦਰ ਸੀ ਬਣਾਏ ਸੀਗੇ ਤੁਸੀਂ ਕੁੱਚੀ ਮਾਰ ਕੇ ਉਹਦੇ ਉੱਤੇ ਮਹੱਲਾ ਕਲੀਨਿਕ ਲੁੱਟ ਗਏ ਨਾ ਉੱਥੇ ਕੋਈ ਦਵਾਈ ਮਿਲਦੀ ਆ ਨਾ ਡਾਕਟਰ ਹੁੰਦਾ ਹੈਗਾ ਫਿਰ ਜਿਹੜੇ ਪੰਜਾਬ ਦੇ ਲੋਕ ਸੇਵਾ ਕੇਂਦਰ ਦੀਆਂ ਸੇਵਾਵਾਂ ਤੋਂ ਵਾਂਝੇ ਹੋਈਆਂ ਮੇਰੇ ਹਲਕੇ 'ਚ ਪੀਰਮਸ਼ਾਲੇ ਤੁਸੀਂ ਜਾ ਹਜ਼ਾਰਾਂ ਲੋਕ ਲਾਈਨ 'ਚ ਲੱਗ ਕੇ ਉੱਥੇ ਕੰਮ ਕਰਾਉਂਦੇ ਜਿਹੜੇ ਉਹ ਵਾਂਝੇ ਹੋਈਆਂ ਤੁਸੀਲਾਂ ਦੇ ਅੰਦਰ ਕਰੋੜਾਂ ਰੁਪਏ ਦੀ ਨਿਸ਼ਚਿਤਤਾ ਦੇਣੀ ਹੈ ਪੈਰੀਆਂ ਉਸ ਵਾਸਤੇ ਤੁਸੀਂ ਜ਼ਿੰਮੇਵਾਰ ਹੋ ਜਾਂ ਨਹੀਂ ਹੈਗਾ ਫਿਰ ਪੰਜਾਬ ਦੇ ਅੰਦਰ 5 ਲੱਖ ਰੁਪਏ ਤੱਕ ਦਾ ਇਲਾਜ ਹੈ ਜਿਹੜਾ ਗਰੀਬਾਂ ਦਾ ਮੁਫਤ ਸੀਗਾ ਪਰ ਅਫਸੋਸ ਆ ਕਿ ਸਟੇਟ ਨੇ ਆਪਣਾ ਸ਼ੇਅਰ ਨਾ ਦੇਣੇ ਕਰਕੇ ਆਈ ਆਯੂ ਸਮਾਨ ਕਾਰਡਾਂ ਜਿਹੜੇ ਪੰਜਾਬ ਦੇ ਹਸਪੀਟਲ ਜਿਹੜੇ ਉਹਨਾਂ ਨੂੰ ਅਕਸੈਪਟ ਨਹੀਂ ਕਰ ਰਹੇ ਤੁਸੀਂ ਦੱਸੋ ਕਿ ਗਰੀਬਾਂ ਦਾ ਥੋੜੀ ਪੇਮੈਂਟ ਕਰਕੇ ਗਰੀਬਾਂ ਦਾ ਇਲਾਜ ਕਿਉਂ ਨਹੀਂ ਹੋ ਸਕਿਆ ਇਹ ਵੀ ਪਲੀਜ਼ ਕਿਰਪਾ ਕਰਕੇ ਕਲੀਅਰ ਕਰੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹ ਮੇਰੇ ਨੀ ਪੰਜਾਬੀਆਂ ਦੇ ਸਵਾਲਾਂ ਕੈਂਪੇਨ ਦੇ ਦੌਰਾਨ ਮੇਰੇ ਸਾਹਮਣੇ ਆਏ ਸੀਗੇ ਮੈਂ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਕਰੀ ਤੇ ਤੁਸੀਂ ਵੀ ਮੇਰੇ ਤੋਂ ਕੋਈ ਵੀ ਕੁਐਸਚਨ ਪੁੱਛਣਾ ਤੁਸੀਂ ਲਾਈਵ ਹੋ ਕੇ ਮੀਡੀਆ ਰਾਹੀਂ ਜਾਂ ਮੈਨੂੰ ਕਿਤੇ ਨਿੱਕੇ ਪੁੱਛੋ ਮੈਂ ਜ਼ਰੂਰ 28 ਤਰੀਕ ਨੂੰ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਹਰੇਕ ਜਵਾਬ ਹਰੇਕ ਗੱਲ ਦਾ ਜਵਾਬ ਜ਼ਰੂਰ ਦਵਾਂਗਾ ਤਾਂ ਕਿ ਪੰਜਾਬ ਦੇ ਲੋਕ ਔਰ ਲੋਕ ਸਭਾ ਹਲਕੇ ਦੇ ਲੋਕ ਤੁਹਾ ਸਾਡੀ ਸਾਰੇ ਉਮੀਦਵਾਰਾਂ ਦੀ ਕਿਰਦਾਰ ਔਰ ਕਾਰਗੁਜ਼ਾਰੀ ਜੱਜ ਕਰਕੇ ਪਹਿਲੀ ਤਰੀਕ ਨੂੰ ਫੈਸਲੇ ਲਈ ਦਿੱਚ ਕਰ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਮਸਕਾਰ ਸਤਿ ਸ੍ਰੀ ਅਕਾਲ